ਲੜਾਈਆਂ ਬੰਦੇ ਦੀਆਂ ਕਿੱਥੇ ਹੁੰਦੀਆਂ ਨੇ? ਅਜਨਬੀ ਦੇ ਨਾਲ ਲੜਾਈ ਬਹੁਤ ਘੱਟ ਹੁੰਦੀ ਹੈ। ਲੜਾਈ ਜ਼ਿਆਦਾਤਰ ਬੰਦੇ ਦੀ ਉਸ ਨਾਲ ਹੁੰਦੀ ਹੈ ਜਿਸ ਨਾਲ ਉਹ ਜੁੜਿਆ ਹੁੰਦਾ ਹੈ, ਜਿਸ ਨਾਲ ਉਸ ਦਾ ਪਿਆਰ ਹੁੰਦਾ ਹੈ, ਬਹੁਤ ਜ਼ਿਆਦਾ ਪਿਆਰ ਹੁੰਦਾ ਹੈ, ਉੱਥੇ ਹੀ ਲੜਾਈਆਂ ਹੁੰਦੀਆਂ ਨੇ। ਅਜਨਬੀ ਬੰਦਿਆਂ ਨਾਲ ਤਾਂ ਲੜਾਈਆਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ, ਕਿਉਂਕਿ ਜਦੋਂ ਬੰਦਾ ਕਿਸੇ ਨੂੰ ਪਿਆਰ ਕਰਦਾ ਹੈ, ਕਿਸੇ ਨਾਲ ਬੰਦਾ ਜੁੜਿਆ ਹੁੰਦਾ, ਉਸ ਨਾਲ ਮੋਹ ਹੁੰਦਾ, ਤਾਂ ਉੱਥੇ ਹੀ ਉਸ ਉੱਪਰ ਬੰਦੇ ਨੂੰ ਗੁੱਸਾ ਆਉਂਦਾ ਹੈ। ਇਸ ਲਈ ਜੇ ਕੋਈ ਬੰਦਾ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਹੈ ਤਾਂ ਉਸ ਦੇ ਪਿਆਰ ਦੀ ਕਦਰ ਕਰੋ, ਉਸ ਦੀਆਂ ਭਾਵਨਾਵਾਂ ਦੀ ਕਦਰ ਕਰੋ, ਕਿਉਂਕਿ ਫਿਰ ਜੋ ਬੰਦਾ ਜਿੰਨਾ ਪਿਆਰ ਕਰਦਾ ਹੁੰਦਾ ਕਿਸੇ ਨੂੰ, ਉਹ ਫਿਰ ਉਸ ਦੇ ਨਾਲ ਉਦੋਂ ਵੱਧ ਨਫ਼ਰਤ ਕਰਨ ਲੱਗ ਜਾਂਦਾ ਹੈ, ਕਿਉਂਕਿ ਉਸ ਨੂੰ ਲੱਗਦਾ ਕਿ ਮੈਂ ਤਾਂ ਇਸ ਦਾ ਬਹੁਤ ਕਰਦਾ ਸੀ, ਪਰ ਇਸ ਨੇ ਆਹ ਕੀ ਕਰ ਦਿੱਤਾ, ਮੇਰੇ ਨਾਲ ਧੋਖਾ ਕਰ ਦਿੱਤਾ, ਜਾਂ ਫਿਰ ਮੇਰੇ ਨਾਲ ਇਸ ਨੇ ਇਹ ਬਹੁਤ ਮਾੜਾ ਕੰਮ ਕੀਤਾ। ਜਾਣੀ ਫਿਰ ਉਸ ਬੰਦੇ ਉੱਤੇ ਜ਼ਿਆਦਾ ਗੁੱਸਾ ਹੁੰਦਾ ਹੈ। ਜੋ ਅਜਨਬੀ ਹੁੰਦਾ ਉਸ ਉੱਪਰ ਓਨਾ ਗੁੱਸਾ ਆਮ ਬੰਦੇ ਨੂੰ ਨਹੀਂ ਆਉਂਦਾ, ਕਿਉਂਕਿ ਉਹ ਤਾਂ ਅਜਨਬੀ ਹੈ। ਅਜਨਬੀ ਬੰਦੇ ਦੇ ਉੱਤੇ ਤਾਂ ਆਪਣਾ ਕੋਈ ਹੱਕ ਨਹੀਂ ਹੁੰਦਾ, ਪਰ ਜਿਸ ਬੰਦੇ ਉੱਪਰ ਆਪਣਾ ਹੱਕ ਹੁੰਦਾ ਹੈ, ਜਦੋਂ ਫਿਰ ਉਹ ਕੁਝ ਗਲਤ ਕਰਦਾ ਹੈ ਤਾਂ ਫਿਰ ਬੰਦੇ ਤੋਂ ਸਹਾਰ ਨਹੀਂ ਹੁੰਦਾ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਇੱਕ ਕਤਲ ਹੁੰਦਾ ਹੈ ਤੇ ਫਿਰ ਜਦੋਂ ਕਤਲ ਦਾ ਰਾਜ ਖੁੱਲ੍ਹਦਾ ਹੈ ਤਾਂ ਸਭ ਹੈਰਾਨ ਹੋ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਗਿਆ, ਇਹਨਾਂ ਦਾ ਤਾਂ ਆਪਸ ਦੇ ਵਿੱਚ ਬੜਾ ਪਿਆਰ ਸੀ। ਤੇ ਜਦੋਂ ਫਿਰ ਸਾਰੀ ਕਹਾਣੀ ਪਤਾ ਲੱਗਦੀ ਹੈ ਤਾਂ ਖੁੱਲ੍ਹ ਕੇ ਰਾਜ ਲੋਕਾਂ ਦੇ ਸਾਹਮਣੇ ਆ ਜਾਂਦਾ ਹੈ, ਪੁਲਿਸ ਦੇ ਸਾਹਮਣੇ ਆ ਜਾਂਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਬਿਹਾਰ ਦਾ ਜ਼ਿਲ੍ਹਾ ਭਾਗਲਪੁਰ ਤੇ ਇਸ ਦਾ ਥਾਣਾ ਰੰਗਰਾ, ਰੰਗਰਾ ਥਾਣੇ ਦੇ ਅਧੀਨ ਰਹਿੰਦੀ ਸੀ ਆਰਤੀ ਕੁਮਾਰੀ, ਜਿਸ ਦੀ ਉਮਰ ਲਗਭਗ 18-19 ਸਾਲ ਸੀ। ਇਹ ਕਾਲਜ ਦੇ ਵਿੱਚ ਪੜ੍ਹਦੀ ਸੀ। ਗੱਲ ਹੈ 30 ਜੁਲਾਈ 2025 ਦੀ। ਇਹ ਆਪਣੇ ਘਰੋਂ ਤਿਆਰ ਹੋ ਕੇ ਆਪਣੇ ਫਾਰਮ ਨਾਲ ਲੈ ਕੇ ਕਾਲਜ ਦੇ ਵਿੱਚ ਜਾਂਦੀ ਹੈ ਸਾਈਕਲ ਦੇ ਉੱਤੇ, ਪਰ ਉਸ ਤੋਂ ਬਾਅਦ ਇਹ ਵਾਪਸ ਨਹੀਂ ਆਉਂਦੀ। ਸ਼ਾਮ ਹੋ ਜਾਂਦੀ ਹੈ ਪਰ ਇਹ ਘਰ ਵਾਪਸ ਨਹੀਂ ਆਈ। ਘਰਦਿਆਂ ਨੂੰ ਇਸ ਦਾ ਫਿਕਰ ਹੁੰਦਾ ਹੈ, ਇਸ ਬਾਰੇ ਪੁੱਛਿਆ ਜਾਂਦਾ ਹੈ, ਫੋਨ ਕੀਤਾ ਜਾਂਦਾ ਹੈ। ਫੋਨ ਇਸ ਦਾ ਲੱਗ ਤਾਂ ਰਿਹਾ ਸੀ ਪਰ ਇਹ ਫੋਨ ਚੱਕ ਨਹੀਂ ਰਹੀ ਸੀ। ਪਰਿਵਾਰ ਵਾਲੇ ਪਰੇਸ਼ਾਨ ਹੋ ਜਾਂਦੇ ਆ, ਦੋਸਤ ਮਿੱਤਰਾਂ ਕੋਲ ਜਾਂਦੇ ਨੇ, ਸਾਕ ਸੰਬੰਧੀ ਉਹਨਾਂ ਤੋਂ ਪੁੱਛਿਆ ਜਾਂਦਾ ਹੈ, ਆਸੇ-ਪਾਸਿਓਂ ਪਤਾ ਕੀਤਾ ਜਾਂਦਾ ਹੈ, ਪਰ ਆਰਤੀ ਦਾ ਤਾਂ ਕੁਝ ਵੀ ਪਤਾ ਨਹੀਂ ਲੱਗ ਰਿਹਾ ਸੀ।
ਆਰਤੀ ਦੀ ਤਲਾਸ਼ ਕਰਦੇ ਕਰਦੇ ਹੁਣ ਰਾਤ ਹੋ ਜਾਂਦੀ ਹੈ। ਪਰਿਵਾਰ ਵਾਲੇ ਹੁਣ ਫੈਸਲਾ ਕਰਦੇ ਆ ਕਿ ਹੁਣ ਥਾਣੇ ਦੇ ਵਿੱਚ ਜਾਇਆ ਜਾਵੇ, ਕਿਉਂਕਿ ਇਹਨਾਂ ਦੀ ਬੇਟੀ ਨਹੀਂ ਮਿਲੀ ਸੀ, ਸਾਰਾ ਪਰਿਵਾਰ ਬੜਾ ਪਰੇਸ਼ਾਨ ਸੀ। ਹੁਣ ਥਾਣੇ ਦੇ ਵਿੱਚ ਜਾਂਦੇ ਨੇ, ਥਾਣੇ ਵਾਲੇ ਜੋ ਇਹਨਾਂ ਨੂੰ ਜਵਾਬ ਦਿੰਦੇ ਨੇ ਉਹ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਥਾਣੇ ਵਾਲੇ ਕਹਿੰਦੇ ਨੇ ਕਿ ਕੋਈ ਗੱਲ ਨਹੀਂ, ਤੁਹਾਡੀ ਬੇਟੀ ਆ ਜਾਵੇਗੀ, ਜਵਾਨ ਹੈ, ਕਿਤੇ ਚਲੀ ਗਈ ਹੋਵੇਗੀ, ਤੁਸੀਂ ਟੈਨਸ਼ਨ ਨਾ ਲਵੋ, ਸਵੇਰੇ ਆ ਜਾਇਓ। ਹੁਣ ਤਾਂ ਰਾਤ ਦਾ 1 ਵਜਿਆ ਹੋਇਆ, ਹੁਣ ਅਸੀਂ ਤੁਹਾਡੀ ਕੰਪਲੇਂਟ ਨਹੀਂ ਦਰਜ ਕਰ ਸਕਦੇ। ਹੁਣ ਪਰਿਵਾਰ ਵਾਲੇ ਨਮੋਸ਼ ਹੋ ਕੇ ਘਰ ਆ ਜਾਂਦੇ ਨੇ। ਉਸ ਤੋਂ ਬਾਅਦ ਦੂਸਰੇ ਦਿਨ ਜਾਂਦੇ ਨੇ। ਦੂਸਰੇ ਦਿਨ ਵੀ ਪਰਿਵਾਰ ਵਾਲਿਆਂ ਦੇ ਦੱਸਣ ਅਨੁਸਾਰ ਫਿਰ ਉਹਨਾਂ ਨੂੰ ਜਲੀਲ ਕੀਤਾ ਜਾਂਦਾ ਹੈ ਕਿ ਕੋਈ ਗੱਲ ਨਹੀਂ, ਤੁਹਾਡੀ ਬੇਟੀ ਉੱਤੇ ਚੜ੍ਹਦੀ ਉਮਰ ਹੈ, ਉਹ ਕਿਸੇ ਮੁੰਡੇ ਵਗੈਰਾ ਨਾਲ ਚਲੀ ਗਈ ਹੋਵੇਗੀ, ਆ ਜਾਏਗੀ, ਤੁਸੀਂ ਫਿਕਰ ਨਾ ਕਰੋ। ਹੁਣ ਪਰਿਵਾਰ ਵਾਲੇ ਆਪਣੇ ਤੌਰ ਤੇ ਆਪਣੀ ਬੇਟੀ ਦੀ ਤਲਾਸ਼ ਕਰ ਰਹੇ ਸੀ, ਪਰ ਪੁਲਿਸ ਵੱਲੋਂ ਉਹਨਾਂ ਨੂੰ ਇਹ ਗੱਲ ਕਹੀ ਜਾ ਰਹੀ ਸੀ ਕਿ ਤੁਸੀਂ ਟੈਨਸ਼ਨ ਨਾ ਲਵੋ, ਤੁਹਾਡੀ ਬੇਟੀ ਆ ਜਾਵੇਗੀ। ਹੁਣ ਜੋ ਪਰਿਵਾਰ ਵਾਲੇ ਹੁੰਦੇ ਆ ਉਹ ਐਸਪੀ ਆਫਿਸ ਜਾਂਦੇ ਨੇ, ਕਿਉਂਕਿ ਥਾਣੇ ਦੇ ਵਿੱਚ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ। ਐਸਪੀ ਆਫਿਸ ਦੇ ਵਿੱਚ ਵੀ ਉਹ ਆਪਣੀ ਕੰਪਲੇਂਟ ਦਰਜ ਕਰਵਾਉਂਦੇ ਨੇ। ਚਲਦੇ ਚਲਦੇ 1 ਜੂਨ 2025 ਆ ਜਾਂਦਾ ਹੈ, ਪਰ ਫਿਰ ਵੀ ਇਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਜਾਂਦੀ। ਇਹਨਾਂ ਪੀੜਤ ਪਰਿਵਾਰ ਦੇ ਉੱਤੇ ਕਿਸੇ ਪੁਲਿਸ ਵਾਲੇ ਨੂੰ ਵੀ ਤਰਸ ਨਹੀਂ ਆਉਂਦਾ ਕਿ ਜੋ ਇਹਨਾਂ ਦੀ ਬੇਟੀ ਜੋ ਗੁੰਮਸ਼ੁਦਾ ਹੋ ਗਈ ਸੀ ਉਸ ਦੀ ਕੰਪਲੇਂਟ ਦਰਜ ਕਰੇ, ਉਸ ਦੀ ਤਲਾਸ਼ ਕਰੇ, ਜਦ ਕਿ ਉਸ ਦਾ ਫੋਨ ਔਨ ਸੀ, ਕਿਸੇ ਨੇ ਉਸ ਦੇ ਫੋਨ ਦੀ ਲੋਕੇਸ਼ਨ ਦੇਖਣ ਦੀ ਵੀ ਕੋਸ਼ਿਸ਼ ਨਹੀਂ ਕੀਤੀ। ਹੁਣ ਐਦਾਂ ਕਰਦੇ ਕਰਦੇ 3 ਜੂਨ 2025 ਆ ਜਾਂਦਾ ਹੈ, ਜਾਣੀ 3-4 ਦਿਨ ਲੰਘ ਜਾਂਦੇ ਨੇ। 3 ਜੂਨ 2025 ਨੂੰ ਰੰਗਰਾ ਥਾਣੇ ਦੇ ਅਧੀਨ ਪੈਂਦੇ ਪਿੰਡ ਸੰਧੂਆ ਦੇ ਖੇਤਾਂ ਦੇ ਵਿੱਚ, ਮੱਕੀ ਦੇ ਖੇਤ ਦੇ ਵਿੱਚੋਂ ਉੱਥੋਂ ਲੰਘਣ ਵਾਲਿਆਂ ਨੂੰ ਮੁਸ਼ਕ ਆਉਣ ਲੱਗਦਾ, ਸਮੈਲ ਆਉਣ ਲੱਗਦੀ ਹੈ। ਤਾਂ ਹੁਣ ਲੋਕ ਸੋਚ ਰਹੇ ਸੀ ਕਿ ਆਖਰ ਇਹ ਸਮੈਲ ਕਿੱਥੋਂ ਆ ਰਹੀ ਹੈ। ਤਾਂ ਉਹ ਜਦੋਂ ਮੱਕੀ ਦੇ ਖੇਤ ਦੇ ਵਿੱਚ ਜਾ ਕੇ ਦੇਖਦੇ ਆ ਤਾਂ ਉਹਨਾਂ ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਇੱਥੇ ਇੱਕ ਕੁੜੀ ਦੀ ਲਾਸ਼ ਪਈ ਸੀ ਜਿਸ ਦੇ ਹੱਥ ਬੰਨੇ ਹੋਏ ਸੀ, ਜਿਸ ਦੀ ਬਾਡੀ ਸੜ ਚੁੱਕੀ ਸੀ, ਕਿਉਂਕਿ ਗਰਮੀ ਦਾ ਸਮਾਂ ਸੀ, ਜੂਨ ਜੁਲਾਈ ਦਾ ਸਮਾਂ ਸੀ, ਬਾਡੀ ਸੜ ਚੁੱਕੀ ਸੀ, ਇਸ ਲਈ ਆਸੇ-ਪਾਸਿਓਂ ਸਮੈਲ ਆਉਣ ਲੱਗ ਗਈ ਸੀ। ਹੁਣ ਜਦੋਂ ਲੋਕ ਇੱਥੇ ਇਕੱਠੇ ਹੁੰਦੇ ਆ ਤਾਂ ਸਭ ਦੇਖ ਕੇ ਹੈਰਾਨ ਹੋ ਜਾਂਦੇ ਆ, ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਤੇ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਤੇ ਜੋ ਆਰਤੀ ਕੁਮਾਰੀ ਦੇ ਘਰ ਵਾਲੇ ਹੁੰਦੇ ਆ ਉਹਨਾਂ ਨੂੰ ਵੀ ਕਿਹਾ ਜਾਂਦਾ ਹੈ ਕਿ ਤੁਸੀਂ ਆ ਕੇ ਪਹਿਚਾਣ ਕਰੋ, ਕਿਉਂਕਿ ਇਹ ਕੁੜੀ ਦੇ ਕੱਪੜਿਆਂ ਤੋਂ ਅਤੇ ਇਸ ਦਾ ਜੋ ਸਾਈਕਲ ਸੀ ਉਹ ਵੀ ਇੱਥੇ ਹੀ ਹੁੰਦਾ ਤੇ ਜੋ ਇਸ ਕੋਲ ਫਾਰਮ ਸੀ ਉਹ ਵੀ ਇੱਥੇ ਕੋਲ ਹੀ ਹੁੰਦੇ ਨੇ। ਇਹ ਸਭ ਕੁਝ ਜਦੋਂ ਪਰਿਵਾਰ ਵਾਲੇ ਦੇਖਦੇ ਆ ਤਾਂ ਉਹਨਾਂ ਦੀਆਂ ਚੰਘਿਆੜਾਂ ਨਿਕਲ ਜਾਂਦੀਆਂ।
ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਜੋ ਲਾਸ਼ ਹੈ ਕਿਸੇ ਹੋਰ ਦੀ ਨਹੀਂ, ਸਗੋਂ ਉਹਨਾਂ ਦੀ ਬੇਟੀ ਆਰਤੀ ਕੁਮਾਰੀ ਦੀ ਹੈ। ਪੁਲਿਸ ਨੂੰ ਬੁਲਾਇਆ ਜਾਂਦਾ ਹੈ। ਹੁਣ ਜਦੋਂ ਮੌਕੇ ਤੇ ਪੁਲਿਸ ਪਹੁੰਚਦੀ ਹੈ ਤਾਂ ਪੁਲਿਸ ਦੇ ਅੱਗੇ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਆਖਰ ਆਰਤੀ ਕੁਮਾਰੀ ਦਾ ਕਤਲ ਕਿਸ ਨੇ ਕੀਤਾ, ਕਿਉਂ ਕੀਤਾ? ਤੇ ਪੁਲਿਸ ਨੂੰ ਇਹ ਵੀ ਸ਼ੱਕ ਸੀ ਕਿ ਜਿਵੇਂ ਆਰਤੀ ਦੀਆਂ ਬਾਹਾਂ ਬੰਨੀਆਂ ਹੋਈਆਂ ਸੀ, ਇਸ ਦੇ ਨਾਲ ਦੁਸ਼ਕਰਮ ਵੀ ਕੀਤਾ ਲੱਗਦਾ। ਹੁਣ ਪੁਲਿਸ ਜੋ ਬਾਡੀ ਹੁੰਦੀ ਆ ਉਸ ਨੂੰ ਕਬਜ਼ੇ ਦੇ ਵਿੱਚ ਲੈਂਦੀ ਆ ਤੇ ਪੋਸਟਮਾਰਟਮ ਲਈ ਭੇਜ ਦਿੰਦੀ ਆ, ਪਰ ਪੁਲਿਸ ਤਫਤੀਸ਼ ਦੇ ਵਿੱਚ ਜੁੜਦੀ ਆ ਕਿ ਆਖਰ ਆਰਤੀ ਦਾ ਕਤਲ ਕਿਸ ਨੇ ਕੀਤਾ। ਹੁਣ ਤਫਤੀਸ਼ ਸ਼ੁਰੂ ਹੁੰਦੀ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਆਰਤੀ ਦਾ ਇੱਕ boyfriend ਹੈ, ਹੋ ਸਕਦਾ ਹੈ ਉਸ ਨੇ ਹੀ ਇਸ ਦੇ ਨਾਲ ਗਲਤ ਕੀਤਾ ਹੋਵੇ। ਆਰਤੀ ਦੇ ਫੋਨ ਦੀ ਕਾਲ ਡਿਟੇਲ ਕਢਵਾਈ ਜਾਂਦੀ ਹੈ ਤੇ ਕਾਲ ਡਿਟੇਲ ਵਿੱਚ ਆਉਂਦਾ ਹੈ ਕਿ ਜੋ ਇਸ ਦਾ boyfriend ਹੈ, ਜਿਸ ਦਾ ਨਾਮ ਪ੍ਰਿੰਸ ਸੀ, ਉਸ ਦੀ ਇਸ ਨਾਲ ਗੱਲਬਾਤ ਹੁੰਦੀ ਸੀ। ਹੁਣ ਪ੍ਰਿੰਸ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ ਤੇ ਇਸ ਤੋਂ ਪੁੱਛਗਿੱਛ ਕਰਦੀ ਹੈ। ਜਦੋਂ ਸਖਤੀ ਦੇ ਨਾਲ ਪ੍ਰਿੰਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਜੋ ਇਹ ਕਹਾਣੀ ਦੱਸਦਾ ਹੈ ਉਹ ਸਭ ਦੇ ਹੋਸ਼ ਉਡਾ ਦਿੰਦੀ ਹੈ। ਇਹ ਦੱਸਦਾ ਹੈ ਕਿ ਹਾਂ, ਮੈਂ ਅਤੇ ਮੇਰੇ ਦੋਸਤਾਂ ਨੇ ਮਿਲ ਕੇ ਹੀ ਆਰਤੀ ਦਾ ਕਤਲ ਕੀਤਾ ਹੈ। ਪਰ ਪ੍ਰਿੰਸ ਤਾਂ ਇਸ ਦਾ ਪ੍ਰੇਮੀ ਸੀ, ਇਹਨਾਂ ਦੋਨਾਂ ਵਿੱਚ ਤਾਂ ਪ੍ਰੇਮ ਸੰਬੰਧ ਸੀ, ਫਿਰ ਇਦਾਂ ਕਿਵੇਂ ਹੋ ਗਿਆ? ਤਾਂ ਪ੍ਰਿੰਸ ਦੱਸਦਾ ਕਿ ਮੇਰੇ ਆਰਤੀ ਦੇ ਨਾਲ ਪ੍ਰੇਮ ਸੰਬੰਧ ਸੀ, ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਸੀ ਤੇ ਵਿਆਹ ਵੀ ਕਰਵਾਉਣਾ ਚਾਹੁੰਦੇ ਸੀ, ਪਰ ਆਰਤੀ ਹੁਣ ਮੈਨੂੰ ਛੱਡ ਕੇ ਕਿਸੇ ਹੋਰ ਮੁੰਡੇ ਦੇ ਨਾਲ ਪ੍ਰੇਮ ਸੰਬੰਧ ਬਣਾਉਣ ਲੱਗ ਗਈ ਸੀ। ਤਾਂ ਮੈਨੂੰ ਇਸ ਗੱਲ ਦਾ ਪਤਾ ਲੱਗਦਾ ਹੈ। ਮੈਂ ਆਰਤੀ ਨੂੰ ਬਾਰ-ਬਾਰ ਇਸ ਗੱਲ ਬਾਰੇ ਪੁੱਛਦਾ, ਪਰ ਆਰਤੀ ਕਹਿੰਦੀ ਹੈ ਕਿ ਤੂੰ ਮੇਰੇ ਤੇ ਸ਼ੱਕ ਕਰਦਾ, ਐਦਾਂ ਦੀ ਕੋਈ ਵੀ ਗੱਲ ਨਹੀਂ। ਪਰ ਜੋ ਪ੍ਰਿੰਸ ਸੀ ਉਸ ਨੂੰ ਪਤਾ ਸੀ ਕਿ ਆਰਤੀ ਹੁਣ ਉਸ ਨਾਲ ਉਵੇਂ ਪਿਆਰ ਨਹੀਂ ਕਰਦੀ, ਹੁਣ ਆਰਤੀ ਕਿਸੇ ਹੋਰ ਮੁੰਡੇ ਦੇ ਕੰਟੈਕਟ ਦੇ ਵਿੱਚ ਹੈ। ਤਾਂ 30 ਜੁਲਾਈ 2025 ਨੂੰ ਪ੍ਰਿੰਸ ਆਰਤੀ ਨੂੰ ਕਹਿੰਦਾ ਹੈ ਕਿ ਮੈਂ ਤੈਨੂੰ ਮਿਲਣਾ ਚਾਹੁੰਦਾ ਹਾਂ। ਤਾਂ ਹੁਣ ਜਦੋਂ ਆਰਤੀ ਘਰੋਂ ਤਿਆਰ ਹੋ ਕੇ ਸਾਈਕਲ ਤੇ ਕਾਲਜ ਵੱਲ ਨੂੰ ਜਾਂਦੀ ਹੈ ਤਾਂ ਪ੍ਰਿੰਸ ਇਸ ਨੂੰ ਮਿਲਦਾ ਹੈ ਤੇ ਪ੍ਰਿੰਸ ਇਸ ਨੂੰ ਮੱਕੀ ਦੇ ਖੇਤ ਦੇ ਵਿੱਚ ਲੈ ਜਾਂਦਾ ਹੈ। ਉੱਥੇ ਲਿਜਾ ਕੇ ਇਸ ਦੇ ਨਾਲ ਗੱਲਬਾਤ ਕਰਦਾ ਹੈ ਤੇ ਕਹਿੰਦਾ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ, ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ। ਪਰ ਜੋ ਆਰਤੀ ਹੁੰਦੀ ਹੈ ਉਹ ਇਸ ਗੱਲ ਤੋਂ ਨਾ ਕਰਦੀ ਹੈ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾ ਸਕਦੀ। ਇਹਨਾਂ ਦੋਨਾਂ ਵਿੱਚ ਝਗੜਾ ਹੋ ਜਾਂਦਾ ਹੈ। ਝਗੜਾ ਬੜਾ ਹੀ ਭਿਆਨਕ ਰੂਪ ਧਾਰਨ ਕਰ ਲੈਂਦਾ ਹੈ। ਪ੍ਰਿੰਸ ਨੂੰ ਗੁੱਸਾ ਆਉਂਦਾ ਹੈ। ਜੋ ਪ੍ਰਿੰਸ ਹੁੰਦਾ ਉਹ ਆਪਣੇ ਹੋਰ ਦੋਸਤਾਂ ਨੂੰ ਬੁਲਾਉਂਦਾ ਤੇ ਆਰਤੀ ਦੇ ਹੱਥ ਬੰਨ੍ਹ ਲਿੱਤੇ ਜਾਂਦੇ ਆ। ਹੱਥ ਬੰਨ੍ਹਣ ਤੋਂ ਬਾਅਦ ਆਰਤੀ ਦਾ ਗਲ ਘੁੱਟ ਦਿੱਤਾ ਜਾਂਦਾ ਹੈ। ਗਲ ਘੁੱਟ ਕੇ ਇਸ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ ਤੇ ਫਿਰ ਜੋ ਇਸ ਕੋਲ ਫਾਰਮ ਹੁੰਦੇ ਨੇ ਆਰਤੀ ਕੋਲ ਜਾਂ ਇਸ ਦਾ ਸਾਈਕਲ ਹੁੰਦਾ, ਉਸ ਨੂੰ ਵੀ ਇਹ ਉੱਥੇ ਹੀ ਮੱਕੀ ਦੇ ਖੇਤ ਦੇ ਵਿੱਚ ਸੁੱਟ ਦਿੰਦੇ ਨੇ ਤੇ ਇੱਥੋਂ ਫਰਾਰ ਹੋ ਜਾਂਦੇ ਆ। ਤੇ ਇਹਨਾਂ ਨੂੰ ਲੱਗਦਾ ਕਿ ਸ਼ਾਇਦ ਕਿਸੇ ਨੂੰ ਵੀ ਪਤਾ ਨਹੀਂ ਲੱਗੇਗਾ, ਪਰ ਪੁਲਿਸ ਜਦੋਂ ਤਫਤੀਸ਼ ਕਰਦੀ ਹੈ ਤਾਂ ਪੁਲਿਸ ਦੇ ਸਾਹਮਣੇ ਆਉਂਦਾ ਕਿ ਜੋ ਆਰਤੀ ਦਾ ਕਤਲ ਹੋਇਆ, ਉਹ ਕਿਸੇ ਹੋਰ ਨੇ ਨਹੀਂ ਕੀਤਾ, ਸਗੋਂ ਆਰਤੀ ਦੇ ਪ੍ਰੇਮੀ ਨੇ ਹੀ ਆਰਤੀ ਦਾ ਕਤਲ ਕੀਤਾ ਆਪਣੇ ਦੋਸਤਾਂ ਦੇ ਨਾਲ ਮਿਲ ਕੇ। ਪੁਲਿਸ ਹੁਣ ਇਹਨਾਂ ਨੂੰ ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਉੱਪਰ ਕੇਸ ਦਰਜ ਕੀਤਾ ਜਾਂਦਾ ਤੇ ਜੇਲ੍ਹ ਭੇਜ ਦਿੱਤਾ ਜਾਂਦਾ। ਹੁਣ ਦੇਖਣਾ ਹੋਵੇਗਾ ਕਿ ਜਦੋਂ ਇਹਨਾਂ ਉੱਪਰ ਅਦਾਲਤ ਦੇ ਵਿੱਚ ਕੇਸ ਚੱਲੇਗਾ ਤਾਂ ਅਦਾਲਤ ਵੱਲੋਂ ਇਹਨਾਂ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਆਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ crime, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਜਿਨ੍ਹਾਂ ਦਾ ਆਪਸ ਵਿੱਚ ਬੜਾ ਜ਼ਿਆਦਾ ਪਿਆਰ ਹੁੰਦਾ, ਪਰ ਜਦੋਂ ਫਿਰ ਮੁੰਡੇ ਨੂੰ ਲੱਗਦਾ ਹੈ ਕਿ ਕੁੜੀ ਮੈਨੂੰ ਧੋਖਾ ਦੇ ਰਹੀ ਹੈ, ਤਾਂ ਉਹ ਦੇ ਮਨ ਦੇ ਵਿੱਚ ਇੰਨੀ ਨਫ਼ਰਤ ਹੋ ਜਾਂਦੀ ਹੈ ਕਿ ਜਿਸ ਨੂੰ ਉਹ ਬੜਾ ਪਿਆਰ ਕਰਦਾ ਹੁੰਦਾ, ਉਸ ਦਾ ਹੀ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਕਤਲ ਕਰ ਦਿੰਦਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।